ਕਹਿੰਦਾ ਮੈਂ ਤੇਰੇ ਘਰ ਵਾਲੇ ਨੂੰ ਰਜਿਸਟਰੀਆਂ ਪਕੜਾਈਆਂ ਸੀ ਤੇ ਉਹ ਮੈਨੂੰ ਦੇ। ਤਾਂ ਉਹ ਸਾਰੇ ਰਲ ਕੇ ਉਹਦੇ ਕਮਰਾ ਫਰੋਲ ਦਿੰਦੇ ਆ, ਪਰ ਉੱਥੇ ਕੁਝ ਵੀ ਨਹੀਂ ਮਿਲਦਾ। ਉਸ ਤੋਂ ਬਾਅਦ ਉਹ ਸਾਰੇ ਜਣੇ ਡਿਸਾਈਡ ਕਰਦੇ ਆ ਕਿ ਆਪਾਂ ਕੱਲ ਬੈਂਕ ਜਾਵਾਂਗੇ, ਬੈਂਕ 'ਚ ਜੋ ਲੋਕਰ ਹੈ ਉਹਦੀ ਤਲਾਸ਼ੀ ਲਈ ਜਾਵੇਗੀ ਕਿ ਉਸ ਦੇ ਵਿੱਚ ਤਾਂ ਨਹੀਂ ਕਾਗਜ਼ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸੁੱਖ ਰਿਕਾਰਡ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇੱਕ ਪਿਛਲੇ ਦਿਨੀ ਆਪਾਂ ਇੱਕ ਸਟੋਰੀ ਕਵਰ ਕੀਤੀ ਸੀ ਇੱਕ ਪੀੜਤ ਨੂੰਹ ਵਾਲੀ। ਅੱਜ ਅਸੀਂ ਉਹਦਾ ਦੂਸਰਾ ਪਾਰਟ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਜਿਸਨੇ ਵੀ ਉਹ ਸਟੋਰੀ ਪਹਿਲਾਂ ਵਾਲਾ ਪਾਰਟ ਨਹੀਂ ਦੇਖਿਆ, ਉਹ ਅਸੀਂ ਲਿੰਕ ਡਿਸਕ੍ਰਿਪਸ਼ਨ 'ਚ ਦੇ ਦਾਂਗੇ, ਉੱਥੋਂ ਜਾ ਕੇ ਉਹ ਪਹਿਲਾ ਭਾਗ ਦੇਖ ਸਕਦਾ। ਤੋਂ ਜ਼ਿਆਦਾ ਦੇਰ ਨਾ ਕਰਦੇ ਹੋਏ ਆਪਾਂ ਇਹ ਸਟੋਰੀ ਸ਼ੁਰੂ ਕਰਦੇ ਹਾਂ। ਤਾਂ ਪਿਛਲੀ ਵੀਡੀਓ 'ਚ ਆਪਾਂ ਜਿਵੇਂ ਦੇਖਿਆ ਕਿ ਉਹਦਾ ਸਹੁਰਾ ਉਹਨਾਂ ਦੇ ਉੱਤੇ ਚਚੁੰਦਰਾ ਸਿੱਟ ਦਿੰਦਾ ਹੈ ਤੇ ਉਹਦੀ ਸੱਸ ਉਹਦੇ ਸਹੁਰੇ ਦੇ ਨਾਲ ਲੜਦੀ ਹੈ। ਤਾਂ ਚਲੋ ਰਾਤ ਬੀਤ ਜਾਂਦੀ ਹੈ। ਅਗਲੇ ਦਿਨ ਮਤਲਬ ਐਦਾਂ ਹੁੰਦਾ ਕਿ ਉਹਦੀ ਸੱਸ ਹੈ ਜਿਹੜੀ ਉਹਦੀ ਮਾਂ ਦੀ ਬਿਲਕੁਲ ਜਗ੍ਹਾ ਲੈ ਚੁੱਕੀ ਹੁੰਦੀ ਹੈ। ਹਨੀ ਨੂੰ ਵੀ ਉਹਦੇ ਅੰਦਰ ਆਪਣੀ ਮਾਂ ਹੀ ਨਜ਼ਰ ਆਉਂਦੀ ਹੈ। ਹਨੀ ਦੀ ਸੱਸ ਉਹ ਦੋਨਾਂ ਮਾਂ ਪੁੱਤਾਂ ਲਈ ਕਿਸੇ ਨਾਲ ਵੀ ਲੜ ਜਾਂਦੀ ਸੀ, ਉਹ ਉਹਨਾਂ ਦਾ ਬਹੁਤ ਮੋਹ ਕਰਦੀ ਸੀ। ਤਾਂ ਅਗਲੇ ਦਿਨ ਹਨੀ ਦੇ ਪਾਪਾ ਦਾ ਫੋਨ ਆਉਂਦਾ ਉਹਦੇ ਪੇਕਿਆਂ ਤੋਂ ਕਿ ਉਹ ਵਕੀਲ ਕੋਲ ਜਾਂਦੇ ਆ। ਵਕੀਲ ਉਹਨਾਂ ਨੂੰ ਸਲਾਹ ਦਿੰਦਾ ਕਿ ਤੁਸੀਂ ਐਕਸੀਡੈਂਟ ਕਰਨ ਵਾਲੇ ਤੇ ਕੇਸ ਕਰ ਦਿਓ, ਜਿਹੜੇ ਐਕਸੀਡੈਂਟ ਵਿੱਚ ਉਹਦੇ ਘਰ ਵਾਲਾ ਮਰਿਆ ਸੀ, ਤਾਂ ਉਸ ਐਕਸੀਡੈਂਟ ਵਾਲੇ ਤੇ ਕੇਸ ਕਰਨ ਨੂੰ ਕਹਿੰਦੇ ਆ ਉਹ। ਪਰ ਹਨੀ ਕਹਿੰਦੀ ਆ ਵੀ ਨਹੀਂ, ਮੈਂ ਕੇਸ ਨਹੀਂ ਕਰਨਾ। ਤਾਂ ਉਹਦੀ ਸੱਸ ਇਹ ਸਭ ਕੁਝ ਸੁਣਦੀ ਸੀ। ਤਾਂ ਉਹਦੀ ਸੱਸ ਕਹਿੰਦੀ ਆ ਕਿ ਤੂੰ ਕੇਸ ਕਰ, ਮੈਂ ਤੇਰੇ ਤੋਂ ਪਿਆਰਾ ਪੁੱਤ ਖੋਇਆ ਆਪਣਾ, ਜਿਹੜਾ ਮੈਨੂੰ ਤੇਰੇ ਤੋਂ ਵੀ ਪਿਆਰਾ ਸੀਗਾ ਉਹਨੂੰ ਖੋਇਆ, ਮੈਂ ਚਾਹੁੰਦੀ ਆ ਵੀ ਤੂੰ ਉਹਦੇ ਤੇ ਕੇਸ ਕਰ ਤਾਂ ਕਿ ਜੋ ਉਧਰੋਂ ਪੈਸੇ ਵਗੈਰਾ ਮਿਲਣਗੇ ਉਹ ਤੈਨੂੰ ਆਪਣੀ ਜ਼ਿੰਦਗੀ ਵਿੱਚ ਕੰਮ ਆਉਣਗੇ, ਆਪਦੇ ਪੁੱਤ ਨੂੰ ਪਾਲਣ ਦੇ ਲਈ ਕੰਮ ਆਉਣਗੇ। ਤਾਂ ਬਹੁਤ ਸਮਝਾਉਣ ਤੇ ਹਨੀ ਮੰਨ ਜਾਂਦੀ ਆ ਤੇ ਉਹ ਸਾਈਨ ਕਰ ਦਿੰਦੀ ਆ ਪੇਪਰਸ ਤੇ। ਉਹਦਾ ਜਿਹੜਾ ਛੋਟਾ ਦੇਵਰ ਹੁੰਦਾ ਉਹ ਪੇਪਰ ਲੈ ਕੇ ਚਲਾ ਜਾਂਦਾ। ਉਧਰੋਂ ਉਹਦੀ ਸੱਸ ਜਦੋਂ ਜਾਣ ਲੱਗਦੀ ਹੈ ਬਾਹਰ ਨੂੰ ਤਾਂ ਹਨੀ ਪੁੱਛਦੀ ਹੈ ਕਿ ਮੰਮੀ ਕਿੱਥੇ ਜਾ ਰਹੇ ਹੋ, ਮੈਨੂੰ ਡਰ ਲੱਗਦਾ ਉਹ ਆਉਣ ਵਾਲੇ ਆ। ਇੱਥੇ ਉਹ ਆਪਣੇ ਸਹੁਰੇ ਦਾ ਜ਼ਿਕਰ ਕਰਦੀ ਹੈ ਜਿਸ ਤੋਂ ਉਹ ਡਰਦੀ ਸੀ ਕਿ ਉਹ ਆ ਗਿਆ ਤਾਂ ਉਹਨਾਂ ਦਾ ਕੀ ਹਸ਼ਰ ਕਰ ਸਕਦਾ। ਦੇਖੋ ਬੰਦੇ ਦੇ ਦਿਮਾਗ ਦੇ ਵਿੱਚ ਕਿੰਨਾ ਡਰ ਬੈਠ ਜਾਂਦਾ ਕਿਸੇ ਸ਼ਖਸ ਨੂੰ ਲੈ ਕੇ, ਕਿੰਨਾ ਅਤਿਆਚਾਰ ਕਰ ਰਿਹਾ ਹੋਊਗਾ ਬੰਦਾ ਉਹ। ਤਾਂ ਉਹਦੀ ਸੱਸ ਕਹਿੰਦੀ ਹੈ ਕਿ ਮੈਂ ਨਾਲ ਵਾਲੀ ਤੇਰੀ ਦੀਦੀ ਦੇ ਘਰ ਜਾ ਰਹੀ ਹਾਂ ਤਾਂ ਕਿ ਉਹ ਤੇਰੇ ਲਈ ਕੋਈ ਜੌਬ ਲੱਭ ਸਕੇ, ਕਿ ਤੇਰਾ ਵੀ ਜੀ ਲੱਗ ਜੂ, ਨਾਲੇ ਤੈਨੂੰ ਦੋ ਪੈਸੇ ਤੇਰੇ ਕੋਲ ਆਉਣਗੇ, ਤੂੰ ਕਿਸੇ ਤੋਂ ਪੈਸੇ ਮੰਗਦੀ ਤਾਂ ਹੈ ਨਹੀਂ, ਤਾਂ ਆਪਣੇ ਬੱਚੇ ਲਈ ਤੇਰੇ ਪੈਸੇ ਕੰਮ ਆਉਣਗੇ। ਉਹਦੀ ਸੱਸ ਕਹਿੰਦੀ ਕਿ ਤੂੰ ਸਾਰਾ ਦਿਨ ਘਰ ਬੈਠ ਕੇ ਰੋਂਦੀ ਰਹਿੰਦੀ ਐ, ਤੇਰਾ ਜੀ ਵੀ ਲੱਗਿਆ ਰਹੂ ਜੌਬ ਦੇ ਵਿੱਚ, ਨਾਲੇ ਜੇ ਸਮਾਜ ਦੇ ਵਿੱਚ ਰਹਿਣਾ ਹੈ ਤਾਂ ਡਰ ਨੂੰ ਦਿਲੋਂ ਕੱਢਣਾ ਪਏਗਾ, ਨਹੀਂ ਤਾਂ ਤੈਨੂੰ ਆਪਣੇ ਹੀ ਅੰਦਰੋਂ ਭੋਰ ਭੋਰ ਕੇ ਖਾ ਜਾਣਗੇ। ਇਹ ਮਿੱਤਰੋ ਅੱਜ ਦਾ ਸੱਚ ਹੈ ਕਿ ਜੇ ਤੁਸੀਂ ਕਿਸੇ ਤੋਂ ਡਰਦੇ ਹੋ, ਦਬਦੇ ਹੋ, ਤਾਂ ਤੁਹਾਨੂੰ ਹੋਰ ਦਬਾਇਆ ਜਾਂਦਾ ਤੇ ਤੁਹਾਨੂੰ ਖਤਮ ਤੱਕ ਕਰ ਦਿੱਤਾ ਜਾਂਦਾ। ਅਗਲੇ ਦਿਨ ਉਹਦਾ ਮੁੰਡਾ ਉੱਠ ਕੇ ਲੇਜ਼ ਖਾਣ ਦੀ ਜਿੱਦ ਕਰਦਾ, ਪਰ ਉਹਦੇ ਕੋਲ ਪੈਸੇ ਨਹੀਂ ਸੀ। ਉਹਦੇ ਪੇਕਿਆਂ ਨੇ ਵੀ ਚਾਲ ਖੇਡੀ ਕਿ ਉਹਨੂੰ ਤੁਰਨ ਵੇਲੇ ਕੋਈ ਪੈਸਾ ਨਹੀਂ ਦਿੱਤਾ ਤਾਂ ਕਿ ਉਹ ਲਾਚਾਰ ਹੋ ਕੇ ਵਾਪਸ ਆ ਜਾਵੇ, ਕਿ ਉਹਦੇ ਕੋਲ ਪੈਸਾ ਨਾ ਹੋਵੇ, ਜਵਾਕ ਕੋਈ ਜਿੱਦ ਕਰੂਗਾ ਤਾਂ ਉਹਦੇ ਕੋਲ ਪੈਸੇ ਨਾ ਹੋਣ ਕਰਕੇ ਉਹ ਪੇਕੇ ਵਾਪਸ ਆ ਜਾਵੇ। ਪਰ ਉਹਨੇ ਵੀ ਠਾਣ ਲਿਆ ਸੀਗਾ ਵੀ ਜੋ ਕੁਛ ਮਰਜ਼ੀ ਹੋ ਜੇ, ਮੈਂ ਹੁਣ ਵਾਪਸ ਨਹੀਂ ਜਾਂਦੀ। ਤਾਂ ਉਹ ਅੰਦਰ ਆਪਣੇ ਕਮਰੇ 'ਚ ਜਾਂਦੀ ਹੈ, ਅਲਮਾਰੀ ਫਰੋਲਦੀ ਹੈ, ਉਹਦੇ ਵਿਆਹ ਦੇ ਟਾਈਮ ਦੇ ਜਿਹੜੇ ਪੈਸੇ ਵਾਲੇ ਹਾਰ ਸੀ ਉਹ ਪਏ ਸੀ ਉਹਦੇ ਵਿੱਚ। ਤਾਂ ਜਦੋਂ ਉਹ ਸਾਰੇ ਨੋਟਾਂ ਨੂੰ ਖੋਲ ਲੈਂਦੀ ਹੈ, ਗਿਣਦੀ ਹੈ, ਤਾਂ 25,000 ਰੁਪਇਆ ਬਣਦਾ। ਸਾਰੇ ਨੋਟ 500-500 ਦੇ ਸੀ, ਤਾਂ 25,000 ਰੁਪਇਆ ਬਣਦਾ ਉਹਦਾ। ਉਸਨੇ ਇਹਨਾਂ ਪੈਸਿਆਂ ਬਾਰੇ ਕਿਸੇ ਨੂੰ ਕੁਝ ਵੀ ਨਹੀਂ ਦੱਸਿਆ ਤੇ ਆਪਣੇ ਕੋਲ ਹੀ ਰੱਖੇ, ਨਹੀਂ ਤਾਂ ਉਹਦੇ ਕੋਲੋਂ ਉਹਦਾ ਸਹੁਰਾ ਵੀ ਖੋਹ ਕੇ ਲੈ ਜਾਂਦਾ। ਇਸ ਕਰਕੇ ਉਹਨੇ ਬਿਲਕੁਲ ਹੀ ਕਿਸੇ ਕੋਲ ਗੱਲ ਨਹੀਂ ਕੀਤੀ। ਅਗਲੇ ਦਿਨ ਉਹਦੇ ਪਾਪਾ ਦਾ ਫੋਨ ਆਉਂਦਾ ਕਿ ਕੇਸ ਮੈਂ ਦਰਜ ਕਰਵਾ ਦਿੱਤਾ, ਵਕੀਲ ਸਾਹਿਬ ਨਾਲ ਗੱਲ ਹੋ ਗਈ ਹੈ, ਤੈਨੂੰ ਕਿਸੇ ਵੀ ਤਰੀਕ ਤੇ ਆਉਣ ਦੀ ਜ਼ਰੂਰਤ ਨਹੀਂ ਆ, ਮੈਂ ਆਪਣੇ ਆਪ ਸਾਂਭ ਲਵਾਂਗਾ। ਤਾਂ ਉਹਨੇ ਸ਼ੁਕਰ ਕੀਤਾ ਕਿ ਰੱਬਾ ਸ਼ੁਕਰ ਹੈ ਮੈਨੂੰ, ਨਹੀਂ ਤਾਂ ਫੇਰ ਤੋਂ ਉਹੀ ਕੁਝ ਦੇਖਣਾ ਪੈਣਾ ਸੀ ਸਾਰਾ, ਜਿਸ ਨਾਲ ਉਹਦਾ ਅੰਦਰੋਂ ਮਨ ਭਰ ਆਉਂਦਾ ਤੇ ਉਹ ਦੁਖੀ ਹੁੰਦੀ। ਅਗਲੇ ਹੀ ਦਿਨ ਤੋਂ ਉਹਦੇ ਸਹੁਰੇ ਦਾ ਇੱਕ ਹੋਰ ਨਵਾਂ ਡਰਾਮਾ ਸ਼ੁਰੂ ਹੋ ਜਾਂਦਾ। ਉਹ ਤੋਂ ਘਰ ਦੀਆਂ ਰਜਿਸਟਰੀਆਂ ਮੰਗਦਾ, ਕਹਿੰਦਾ ਮੈਂ ਤੇਰੇ ਘਰ ਵਾਲੇ ਨੂੰ ਰਜਿਸਟਰੀਆਂ ਪਕੜਾਈਆਂ ਸੀ ਤੇ ਉਹ ਮੈਨੂੰ ਦੇ। ਤਾਂ ਉਹ ਸਾਰੇ ਰਲ ਕੇ ਉਹਦੇ ਕਮਰਾ ਫਰੋਲ ਦਿੰਦੇ ਆ, ਪਰ ਉੱਥੇ ਕੁਝ ਵੀ ਨਹੀਂ ਮਿਲਦਾ। ਉਸ ਤੋਂ ਬਾਅਦ ਉਹ ਸਾਰੇ ਜਣੇ ਡਿਸਾਈਡ ਕਰਦੇ ਆ ਕਿ ਆਪਾਂ ਕੱਲ ਬੈਂਕ ਜਾਵਾਂਗੇ, ਬੈਂਕ 'ਚ ਜੋ ਲੋਕਰ ਹੈ ਉਹਦੀ ਤਲਾਸ਼ੀ ਲਈ ਜਾਵੇਗੀ ਕਿ ਉਸ ਦੇ ਵਿੱਚ ਤਾਂ ਨਹੀਂ ਕਾਗਜ਼ ਹੈ। ਤਾਂ ਮਿੱਤਰੋ, ਅੱਜ ਦਾ ਪਾਰਟ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਅਗਲੇ ਪਾਰਟ ਦੇ ਵਿੱਚ ਜਾਣਾਂਗੇ ਕਿ ਉਹਦੇ ਬੈਂਕ ਦੇ ਲੋਕਰ ਵਿੱਚੋਂ ਕਾਗਜ਼ ਸੀ ਨਹੀਂ ਸੀ, ਤੇ ਉਹਦਾ ਸਹੁਰਾ ਫਿਰ ਕੀ ਕਰਦਾ ਉਹਨਾਂ ਨੂੰ ਤੰਗ ਕਰਨ ਲਈ, ਕਿੱਦਾਂ ਉਹ ਸਰਵਾਈਵ ਕਰਦੇ ਆ, ਇਹ ਆਪਾਂ ਅਗਲੇ ਪਾਰਟ ਦੇ ਵਿੱਚ ਦੇਖਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।